ਹਾਂ ਨੂਪ ਸਿੰਘ ਆ ਗਿਆ ਵਾ?
ਹਾਂਜੀ ਹਾਂਜੀ, ਹੋ ਗਏ ਤਿਆਰ?
ਹਾਂਜੀ ਹਾਂਜੀ, ਤੇਰੀ ਬੇਟਾ ਵੇਟ ਕਰਨ ਦੇ ਸੀਗੇ ਵੀ ਮੈਂ ਕਿਹਾ ਸ਼ਾਮ ਦੇ ਪੰਜ ਵੱਜ ਗਏ, ਆਪਾਂ ਚੱਲ ਗਏ।
ਠੀਕ ਠੀਕ ਠੀਕ। ਹਾਂ, ਮੈਂ ਆ ਗਿਆ ਹੁਣ, ਕੋਈ ਗੱਲ ਨਹੀਂ, ਚੱਲਦੇ ਹਾਂ।
ਤੇ ਮੈਂ ਕਿਹਾ ਚਲੋ ਮੂੰਹੋਂ ਕੱਢਿਆ ਸੀ ਦਰਬਾਰ ਸਾਹਿਬ ਗੁਰੂ ਰਾਮਦਾਸ ਜੀ ਦੇ ਘਰ ਮਹਾਰਾਜ ਦੇ।
ਜੋ ਜੋ ਜਾਣਾ ਚਾਹੀਦਾ, ਜ਼ਰੂਰ ਜਾਣਾ ਚਾਹੀਦਾ।
ਹਾਂਜੀ, ਮੱਥਾ ਟੇਕ ਕੇ ਆਈਏ ਸੱਚੇ ਪਾਤਸ਼ਾਹ।
ਹਾਂਜੀ ਹਾਂਜੀ ਹਾਂਜੀ। ਤੁਹਾਨੂੰ ਵੀ ਕਈ ਸਾਲ ਹੋ ਗਏ ਕਿਤੇ ਗਏ ਨਹੀਂ ਇੰਨੇ ਸਾਲ।
ਹਾਂ, ਮੈਂ ਹੁਣ ਹੁਣ ਤਿੰਨ ਸਾਲ ਤੋਂ ਉੱਥੇ ਰਹਿ ਕੇ ਆਈ ਆ ਤੇ ਉਹ ਉਸ ਤੋਂ ਬਾਅਦ ਨਹੀਂ ਜਾਇਆ ਗਿਆ।
ਹਾਂਜੀ ਹਾਂਜੀ ਹਾਂਜੀ।
ਚੱਲ ਹੁਣ ਆਏ ਆ, ਹੁਣ ਤੇ ਦਰਸ਼ਨ ਕਰਨ ਜਾਣਾ ਵਾ।
ਹਾਂਜੀ ਹਾਂਜੀ, ਹਾਂ, ਚਲੋ ਕੋਈ ਗੱਲ ਨਹੀਂ, ਕੋਈ ਜਾਣਾ ਚਾਹੀਦਾ।
ਨਾਲੇ ਸੱਚੇ ਪਾਤਸ਼ਾਹ ਨੇ ਨਾ ਆਪਾਂ ਨੂੰ ਤੰਦਰੁਸਤੀ ਬਖਸ਼ੀ ਆ, ਉਹਦੀਆਂ ਦਾਤਾਂ ਹੀ ਸਾਰੀਆਂ ਵਾ, ਸਾਡੇ ਕੋਲ ਕੁਝ ਨਹੀਂ ਹੈਗਾ, ਸਭ ਕੁਝ ਉਹਦਾ ਹੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ, ਉਹਨਾਂ ਨੇ ਪਰਮਾਤਮਾ ਕਰਨਾ, ਗੁਰੂ ਰਾਮਦਾਸ ਜੀ ਨੇ ਕਰਨਾ ਜੋ ਕਰਨਾ।
ਬਸ ਬਸ ਜੀ, ਹਾਂ, ਆਪਾਂ ਭੁੱਲਣਾ ਨਹੀਂ ਚਾਹੀਦਾ ਉਹਨਾਂ ਨੂੰ।
ਠੀਕ ਠੀਕ ਹੈ ਜੀ, ਠੀਕ।
ਤੇ ਹੁਣ ਆਪਾਂ ਨਾ ਚਲੋ ਪੰਜ ਵੱਜ ਗਏ ਆ ਤੇ ਆਪਾਂ ਮੱਥਾ ਟੇਕ ਕੇ ਆਈਏ।
ਠੀਕ ਠੀਕ।
ਆਓ ਆਪਾਂ ਹੁਣ ਸਾਰੇ ਚੱਲੀਏ ਤੇ ਹਨੇਰਾ ਹੁੰਦਾ ਜਾਂਦਾ, ਮੁੜ ਕੇ ਠੰਡ ਵੀ ਆ। ਤੇ ਚਲੋ ਮਹਾਰਾਜ ਦੇ ਘਰ ਜਾ ਕੇ ਦਰਸ਼ਨ ਕਰਦੇ ਆ ਆਪਾਂ
ਹਾਂਜੀ
ਤੇ ਨਾਲੇ ਸਾਰਿਆਂ ਨੂੰ ਦਰਸ਼ਨ ਕਰਾਵਾਂਗੇ ਗੁਰੂ ਮਹਾਰਾਜ ਦੇ, ਹੈ ਕਿ ਨਹੀਂ?
ਹਾਂਜੀ।
ਸੱਚੇ ਪਾਤਸ਼ਾਹ ਮਹਾਰਾਜ ਬਹੁਤ ਚੜ੍ਹਦੀ ਕਲਾ ਰੱਖੇ ਸਭ ਦੀ, ਤੰਦਰੁਸਤੀ ਬਖਸ਼ੇ ਜੀਆਂ ਨੂੰ, ਜਿੱਥੇ ਜਿੱਥੇ ਧੀਆਂ ਪੁੱਤ ਵਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ।
ਠੀਕ ਠੀਕ।
ਇਹੋ ਰੱਬ ਗਾੜੀ ਅਰਦਾਸ ਕਰਨ ਚੱਲੇ ਆ। ਉਹਦਾ ਦਿੱਤਾ ਸਭ ਕੁਛ ਹੈ। ਬੜੇ ਧੀਆਂ ਪੁੱਤਾਂ ਨੂੰ ਭਾਗ ਲਾਏ ਪਰਮਾਤਮਾ ਨੇ, ਬੜੀਆਂ ਖੁਸ਼ੀਆਂ ਦਿੱਤੀਆਂ ਵਾ। ਤੇ ਬਸ ਹੁਣ ਤੇ ਇਹੋ ਹੀ ਆ ਵੀ ਤੰਦਰੁਸਤੀ ਬਖਸ਼ੇ ਤੇ ਆਪਣੇ ਚਰਨਾਂ ਨਾਲ ਜੋੜ ਕੇ ਰੱਖੇ, ਨਾਮ ਦਾਨ ਦਾ ਦਾਨ ਬਖਸ਼ੇ। ਤੇ ਚਲੋ ਸਾਡੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਬੱਚਿਆਂ ਨੂੰ ਬਹੁਤ ਬਹੁਤ ਪਿਆਰ। ਹੁਣ ਤੁਹਾਨੂੰ ਅੱਗੇ ਜਾ ਕੇ ਦਰਬਾਰ ਸਾਹਿਬ ਮਿਲਦੇ ਆ। ਲਓ ਜੀ, ਦਰਬਾਰ ਸਾਹਿਬ ਆ ਗਿਆ। ਦੇਖੋ ਸੰਗਤ ਆਉਣ ਜਾਣ ਡਈ ਆ। ਆ ਜਾਓ ਸਾਡੇ। ਪਰਮਾਤਮਾ ਸਭ ਦੇ ਦੁੱਖ ਕਸ਼ਟ ਕੱਟਦੇ ਆ। ਸੱਚੇ ਪਾਤਸ਼ਾਹ ਸਭ ਖੁਸ਼ੀਆਂ।